ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਸ਼ੀਨ ਆ ਗਈ ਆ, ਝੋਨਾ ਡਏ ਆ ਵਢਾਉਣ। 2-3 ਦਿਨ ਪਹਿਲਾਂ ਵੀ ਮਸ਼ੀਨ ਵੜ ਕੇ ਵੇਖੀ ਪੈਲੀ 'ਚ ਤੇ ਉਦਣ ਮਸ਼ੀਨ ਚੱਲੀ ਨਹੀਂ ਸੀ, ਬਹਿੰਦੀ ਸੀ ਤੇ ਤੁਰਦੀ ਨਹੀਂ, ਵਾਹਵਾ ਗਿੱਲੀ ਸੀ ਪੈਲੀ ਮੀਂਹ ਪੈਣ ਕਾਰਨ। ਤੇ ਹੁਣ ਕਰੀ ਕੱਲ੍ਹ ਚੈੱਕ ਕੀਤਾ ਸੀ ਤੇ ਕੱਲ੍ਹ ਵੀ ਥੋੜ੍ਹੀ ਥੋੜ੍ਹੀ ਮਤਲਬ ਬਹਿੰਦੀ ਸੀ ਤੇ ਫਿਰ ਹੁਣ ਅੱਜ ਕਹਿੰਦੇ ਕਰਦੇ ਆ ਟਰਾਈ ਤੇ ਅੱਜ ਠੀਕ ਆ। ਤੇ ਹੁਣ ਇੱਧਰ ਵਾਲੇ ਪਾਸੇ ਡਏ ਆ ਵਢਾਉਣ। ਲਓ ਜੀ, ਆਹ ਵਾਲੀ ਸਾਈਡ ਤੋਂ ਤੇ ਝੋਨਾ ਵੱਢਿਆ ਚੱਲਿਆ ਤੇ ਉਸ ਤੋਂ ਬਾਅਦ ਚੱਲਦੇ ਆ ਉਹ ਸਾਹਮਣੀ ਪੈਲੀ 'ਚ। ਪੈਲੀਆਂ ਅਜੇ ਵੀ ਗਿੱਲੀਆਂ ਆ ਥੋੜ੍ਹੀਆਂ ਥੋੜ੍ਹੀਆਂ। ਹੁਣ ਬਸ 10 ਕੁ ਧੁੱਪਾਂ ਲੱਗ ਜਾਣ ਤੇ ਸਾਰਿਆਂ ਦਾ ਸਾਂਭਿਆ ਜਾਣਾ ਝੋਨਾ। 10 ਕੁ ਦਿਨ ਮੌਕਾ ਮਿਲ ਗਿਆ ਸਾਰਿਆਂ ਨੂੰ ਤੇ ਸਾਰਿਆਂ ਨੇ ਸਾਂਭ ਲੈਣਾ। ਲਓ ਜੀ, ਇੱਧਰਲੀ ਸਾਈਡ ਤੋਂ ਝੋਨਾ ਸਾਰਾ ਵੱਢਿਆ ਗਿਆ ਵਾ ਤੇ ਹੁਣ ਵੀਰ ਇੱਧਰ ਲੈ ਕੇ ਆਉਣ ਲੱਗਾ ਸਾਈਡ ਤੇ। ਹੁਣ ਆਹ ਵਾਲਾ ਵੱਢਾਂਗੇ, ਇਸ ਤੋਂ ਬਾਅਦ ਫਿਰ ਦੂਸਰੀ ਸਾਈਡ ਤੇ ਚੱਲਾਂਗੇ। ਲਓ ਜੀ, ਮਸ਼ੀਨ ਹੁਣ ਆ ਗਈ ਇੱਧਰਲੀ ਪੈਲੀ 'ਚ। ਆਹ ਵਾਲਾ ਸਾਰਾ ਬੈਕ ਕਰ ਕਰ ਵੱਢਣਾ ਪਿਆ ਸੀ, ਥੱਲੋਂ ਬੜੀ ਗਿੱਲੀ ਸੀ ਜ਼ਮੀਨ। ਤੇ ਹੁਣ ਪੰਜ ਕੁ ਧੁੱਪਾਂ ਲੱਗੀਆਂ ਵਾ ਤੇ ਇੱਧਰ ਵਾਲਾ ਹੁਣ ਠੀਕ ਆ, ਇੱਥੇ ਵਧੀਆ ਚੱਲੀ ਜਾਣ ਡਈ ਆ ਆਰਾਮ ਨਾਲ। ਹੂਟਰ ਮਾਰਤਾ ਮਸ਼ੀਨ ਨੇ ਕਿ ਟਰੈਕਟਰ ਲੈ ਕੇ ਆਓ। ਬੈਲਟ ਦਾ ਕੋਈ ਚੱਕਰ ਪੈ ਗਿਆ ਤੇ ਡਏ ਆ ਸੈੱਟ ਕਰਨ ਵੀਰ। ਚੱਲ ਪਈ ਆ। ਬੈਲਟ ਦਾ ਕਈ ਵਾਰ ਕੋਈ ਸੀਨ ਪੈ ਜਾਂਦਾ। ਵੀਰ ਮਸ਼ੀਨ ਚਲਾਉਣ ਡਿਆ ਸੀ ਤੇ ਬਾਕੀ ਸਾਰਿਆਂ ਨੇ ਚਾਹ ਪੀ ਲਈ, ਉਹ ਰਹਿ ਗਿਆ ਸੀ। ਚਲਾਉਣ ਵਾਲਾ ਬੰਦਾ ਹਮੇਸ਼ਾ ਚਾਹ ਪਾਣੀ ਤੋਂ ਰਹਿ ਜਾਂਦਾ ਤੇ ਹੁਣ ਸਪੈਸ਼ਲ ਵੀਰ ਲਈ ਚਾਹ ਲਿਆਂਦੀ ਆ। ਸਾਰਿਆਂ ਪੀ ਲਈ ਸੀ ਤੇ ਹੁਣ ਇਹ ਆਵਾਜ਼ਾਂ ਦੇਣ ਡਿਆ ਸੀ ਕਿ ਮੈਂ ਤੇ ਰਹਿ ਹੀ ਗਿਆ। ਤੇ ਹੁਣ ਵੀਰ ਲਈ ਚਾਹ ਲਿਆਂਦੀ ਆ, ਆਉਂਦਾ ਲਾਗੇ ਤੇ ਫਿਰ ਇਹਨੂੰ ਮਸ਼ੀਨ ਤੇ ਚੜ੍ਹ ਕੇ ਫੜਾਉਂਦੇ ਆ।
ਲਓ ਜੀ, ਇੱਧਰੋਂ ਸਾਰਾ ਵੱਢਿਆ ਗਿਆ ਤੇ ਹੁਣ ਉੱਧਰ ਵਾਲੇ ਰਹਿ ਗਏ ਆ 2 ਕਿੱਲੇ ਤੇ ਉਹ ਬਾਅਦ ਚ ਵਢਾਵਾਂਗੇ। ਹੁਣ ਲੱਗਾ ਆ ਤਾਇਆ ਵਢਾਉਣ ਤੇ ਇੱਧਰ ਵਾਲੇ ਜਿਹੜੇ ਆ, ਆਹ ਵਾਲਾ ਤੇ ਤੋਂ ਅਗਲੇ ਵਾਲੀ ਪੈਲੀ, ਉਹ ਹੁਣ ਬਾਅਦ ਚੋਂ ਵਢਾਵਾਂਗੇ, ਟਰਾਲੀ ਖਾਲੀ ਕਰਵਾ ਕੇ। ਤੇ ਇੱਧਰੋਂ ਵੱਢਿਆ ਗਿਆ ਵਾ ਸਾਰਾ।
ਉਹ ਜੀ ਟਰੈਕਟਰ ਗਿਆ ਫਸ, ਕੱਲੇ ਨਾ ਡਹਿ ਪਏ ਸੀ ਧੱਕਾ ਕਰਨ, ਨਹੀਂ ਗੱਲ ਬਣੀ ਤੇ ਫਿਰ ਇੱਕ ਅੱਗੇ ਪਾਉਣਾ ਹੀ ਪਿਆ, ਕਿਉਂਕਿ ਪੈਲੀਆਂ ਅਜੇ ਵੀ ਗਿੱਲੀਆਂ ਵਾ ਤੇ ਟਰੈਕਟਰ ਬਹਿ ਜਾਂਦਾ। ਤੇ ਫਿਰ ਲਿਆ ਅਸੀਂ ਡਰੋਨ ਦੇ ਨਾਲ ਇੱਕ ਵਧੀਆ ਜਿਹਾ ਸ਼ਾਟ।
ਟਰਾਲੀ ਇੱਕ ਹੋਰ ਮਿਲ ਗਈ ਆ ਤੇ ਹੁਣ ਸੋਚ ਰਹੇ ਆ ਕਿ ਦੂਜਾ ਵੀ ਵਢਾ ਹੀ ਦਈਏ।
ਇੱਧਰ ਨਾਲ ਵਾਲਾ ਰਹਿੰਦਾ, ਉਹ ਵੀ ਹੁਣ ਵਢਾਉਣ ਦੀ ਸੋਚਣ ਡਏ ਆ। ਆਹ ਵੀ ਹੁਣ ਵਢਾ ਹੀ ਦੇਣਾ ਵਾ, ਟਰਾਲੀ ਮਿਲ ਗਈ ਆ, ਟਰਾਲੀ ਹੈਗੀ ਇੱਕ ਵਿਹਲੀ। ਹੁਣ ਡਏ ਆ ਤਾਏ ਕਾ ਝੋਨਾ ਵੱਢਣ। ਇਸ ਤੋਂ ਬਾਅਦ ਫਿਰ ਇੱਧਰ ਵਾਲਾ ਵੱਢਣਗੇ ਸਾਡਾ। ਲਓ ਜੀ, ਪਹਿਲਾਂ ਇੱਕ ਫਸਿਆ ਸੀ ਤੇ ਹੁਣ ਦੂਜਾ ਵੀ ਫਸਾ ਤਾ ਜੇ। ਆਹ ਵੀ ਫਸ ਗਿਆ ਜੇ ਤੇ ਹੁਣ ਸੰਗਲ ਲੈਣ ਗਏ ਘਰ ਤੇ ਕੱਢਦੇ ਆ। ਪੈਲੀਆਂ ਅਜੇ ਗਿੱਲੀਆਂ ਵਾ, ਉਹੋ ਜਿਹੀ ਪੈਲੀ 'ਚ ਗੱਲਬਾਤ ਅਜੇ ਹੈ ਨਹੀਂ ਆ, ਸੁੱਕੀਆਂ ਨਹੀਂ ਆ ਪੂਰੀਆਂ, ਟਰੈਕਟਰ ਬਹਿ ਜਾਂਦੇ ਆ। ਵਾਲਿਆ ਸੰਗਲ ਤੇ ਹੁਣ ਲੱਗੇ ਆ ਕੱਢਣ। ਲਓ ਜੀ, ਹੁਣ ਉਹ ਟਰਾਲੀ ਤੇ ਨਿਕਲ ਗਈ ਆ ਤੇ ਉਹ ਛੱਡ ਆਏ ਆ ਤੇ ਹੁਣ ਆ ਵੀ ਟਰਾਲੀ ਭਰ ਕੇ ਤੇ ਫਿਰ ਇਕੱਠੀਆਂ ਹੀ ਮੰਡੀ ਖੜਾਂਗੇ। ਸਾਰਾ ਵਢਾ ਲਿਆ ਅੱਜ, ਉਧਰੋਂ ਹੀ ਵਢਾਇਆ ਗਿਆ ਤੇ ਇੱਧਰੋਂ ਹੀ ਵਢਾਇਆ ਗਿਆ, ਵੱਢਿਆ ਗਿਆ ਹੁਣ। ਤੇ ਹੁਣ ਸ਼ਾਮ ਨੂੰ ਤੇ ਜਾਂ ਸਵੇਰੇ ਮਨ੍ਹੇਰੇ ਖੜਾਂਗੇ ਮੰਡੀ 'ਚ।
ਲਓ ਜੀ, ਪਹਿਲਾਂ ਇਹਦੇ ਨਾਲ ਦੂਜੇ ਦੋਵੇਂ ਟਰੈਕਟਰ ਕੱਢੇ ਆ ਤੇ ਹੁਣ ਇਹ ਫਸ ਗਿਆ ਵਾ। ਤੇ ਪੈਲੀਆਂ ਅਜੇ ਗਿੱਲੀਆਂ ਵਾ, ਟਰੈਕਟਰ ਬਦੋ ਬਦੀ ਫਸ ਹੀ ਜਾਂਦਾ ਵਾ, ਜੋ ਮਰਜ਼ੀ ਕਰੀ ਜਾਓ, ਜਿੰਨਾ ਮਰਜ਼ੀ ਜ਼ੋਰ ਲਵਾਈ ਜਾਓ, ਓਨਾ ਠਾਂਹ ਬਹੀ ਜਾਂਦਾ ਜਿੰਨਾ ਤੁਸੀਂ ਜ਼ੋਰ ਲਵਾਓਗੇ। ਇੱਕ ਅੱਧਾ ਟਰੈਕਟਰ ਅਗਾੜੀ ਪਾਉਣਾ ਹੀ ਪੈਣ ਡਿਆ ਪੈਲੀਆਂ ਸਾਰੀਆਂ।